ਕੱਲ ਇੱਕ ਹੁਣ ਖਬਰ ਸਾਹਮਣੇ ਆਈ ਹੈ ਕਿ ਇੱਕ ਬਲਾਤਕਾਰੀ ਇੱਕ ਕਾਤਲ ਡੇਰਾ ਸਿਰਸੇ ਦਾ ਮੁਖੀ ਗੁਰਮੀਤ RAM ਰਹੀਮ ਉਹ ਪੰਜਾਬ ਦੇ ਲੋਕਾਂ ਨੂੰ ਇੱਕ ਵੰਗਾਰ ਪਾ ਰਿਹਾ ਆ ਕਿ ਉਹ ਵੀ ਉਹਦਾ ਜਿਹੜਾ ਡੇਰਾ ਸਿਰਸਾ ਆ ਉਹ ਵੀ ਪੰਜਾਬ ਦੇ ਵਿੱਚ ਹੜਪੀੜਤਾ ਦੇ ਲਈ ਜਿਹੜਾ ਆ ਉਹ ਰਾਸ਼ਨ ਭੇਜੇਗਾ ਸਮਗਰੀ ਭੇਜੇਗਾ ਸੋ ਪੰਜਾਬ ਦੇ ਲੋਕਾਂ ਦੇ ਵੱਲੋਂ ਪੰਜਾਬ ਦੀਆਂ ਸਿੱਖ ਸੰਗਤਾਂ ਦੇ ਵੱਲੋਂ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਆ ਡੇਰਾ ਸਿਰਸਾ ਮੁਖੀ ਨੂੰ ਕਿ ਸਾਨੂੰ ਤੇਰੇ ਰਾਸ਼ਨ ਦੀ ਕੋਈ ਲੋੜ ਨਹੀਂ ਹੈਗੀ ਪੰਜਾਬ ਦੇ ਲੋਕਾਂ ਨੂੰ ਤੇਰੇ ਵੱਲੋਂ ਭੇਜੀ ਹੋਈ ਸਮਗਰੀ ਦੀ ਕੋਈ ਲੋੜ ਨਹੀਂ ਹੈਗੀ ਕਿਉਂਕਿ ਤੂੰ ਸ੍ਰੀ ਆਕਾਲ ਤਖਤ ਸਾਹਿਬ ਵੱਲੋਂ ਛੇਕਿਆ ਹੋਇਆ ਹੈਂ ਤੂੰ ਖਾਲਸਾ ਪੰਥ ਵੱਲੋਂ ਛੇਕਿਆ ਹੋਇਆ ਹੈਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਜੀ ਦੀਆਂ ਜੋ ਬੇਅਦਬੀਆਂ ਹੋਈਆਂ ਸਨ ਜਿਹਨੂੰ ਸਿੱਖ ਕਦੇ ਵੀ ਨਹੀਂ ਭੁੱਲ ਸਕਦੇ ਉਹਦੇ ਵਿੱਚ ਡੇਰਾ ਸਿਰਸੇ ਦਾ ਮੁਖੀ ਗੁਰਮੀਤ RAM ਰਹੀਮ ਉਹ ਮੁੱਖ ਦੋਸ਼ੀ ਆ ਹਨੀਪ੍ਰੀਤ ਉਹ ਵੀ ਜਿਹੜੀ ਆ ਉਹ ਮੁੱਖ ਦੋਸ਼ੀ ਆ ਸੋ ਡੇਰਾ ਸਿਰਸਾ ਵੱਲੋਂ ਭੇਜੀ ਹੋਈ ਜਿਹੜੀ ਸਮਗਰੀ ਆ ਉਹ ਪੰਜਾਬ ਦੇ ਸਿੱਖ ਪੰਜਾਬ ਦੇ ਜਿਹੜੇ ਲੋਕ ਆ ਉਹ ਕਦੇ ਵੀ ਪਰਵਾਹ ਨਹੀਂ ਕਰਨਗੇ ਪੰਜਾਬ ਦੇ ਜਿਹੜੇ ਸੇਖ ਆ ਉਹ ਅਨਖੀ ਸੇਖ ਆ ਉਹ ਗੈਰਤਮੰਦ ਸੇਖ ਆ ਜਿਹੜਾ ਪੰਜਾਬ ਆ ਇਹ ਗੁਰੂਆਂ ਦੇ ਨਾਂ ਦੇ ਉੱਤੇ ਜਿਹੜਾ ਆ ਜਿਉਂਦਾ ਆ ਗੁਰੂਆਂ ਦੇ ਨਾਂ ਦੇ ਉੱਤੇ ਜਿਹੜਾ ਆ ਉਹ ਵੱਸਦਾ ਆ ਤੇ ਪੰਜਾਬ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆ ਸਾਨੂੰ ਕਿਸੇ ਦੁਸ਼ਮਣ ਵੱਲੋਂ ਕਿਸੇ ਪੰਥਦੋਖੀ ਦੇ ਵੱਲੋਂ ਪੰਜਾਬ ਦੇ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਜਿਹੜੀ ਸਮਗਰੀ ਆ ਉਹ ਨਹੀਂ ਚਾਹੀਦੀ ਸੋ ਜਿਹੜਾ ਧੀਆਂ ਭੈਣਾਂ ਦੀ ਪਾਤ ਰੋਜ਼ਦਾ ਹੋਵੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਕਰਦਾ ਹੋਵੇ ਲੋਕਾਂ ਦਾ ਕਤਲੇਆਮ ਜਿਹੜਾ ਆ ਉਹ ਕਰਦਾ ਹੋਵੇ ਲੋਕਾਂ ਦਾ ਜਿੰਸੀ ਅਤੇ ਮਾਨਸਿਕ ਸ਼ੋਸ਼ਣ ਕਰਦਾ ਹੋਵੇ ਸੋ ਅਜਿਹੇ ਬੰਦੇ ਵੱਲੋਂ ਭੇਜੀ ਹੋਈ ਜਿਹੜੀ ਸਮੱਗਰੀ ਆ ਉਹ ਕੋਈ ਪ੍ਰਵਾਨ ਨਹੀਂ ਕੀਤੀ ਜਾਏਗੀ ਸੋ ਇਹ ਵੀ ਪਤਾ ਲੱਗਾ ਸੀ ਕਿ ਜਿਹੜੇ ਜਿਹੜੇ ਵੀ ਡੇਰਾ ਪ੍ਰੇਮੀ ਬੇਅਦਬੀਆਂ ਦੇ ਕੇਸਾਂ ਦੇ ਵਿੱਚ ਜਿਨ੍ਹਾਂ ਨੂੰ ਜੇਲ੍ਹਾਂ ਹੋਈਆਂ ਆ ਜਾਂ ਜਿਨ੍ਹਾਂ ਦੇ ਉੱਤੇ ਕੇਸ ਪਏ ਹੋਏ ਆ ਉਹ ਵੀ ਹੁਣ ਲੋਕਾਂ ਦੇ ਵਿੱਚ ਵਰਨ ਦੇ ਲਈ ਲੋਕਾਂ ਦੇ ਵਿੱਚ ਆਪਣਾ ਨਾਮ ਬਣਾਉਣ ਦੇ ਲਈ ਤੇ ਉਹ ਜਿਹੜੀ ਆ ਪਿੰਡਾਂ ਤੋਂ ਜਿਹੜੀ ਸਮਗਰੀ ਆ ਉਹ ਇਕੱਠੀ ਕਰ ਰਹੇ ਆ ਸੋ ਪੰਜਾਬ ਦੇ ਵੀਰਾਂ ਨੂੰ ਵੀ ਬੇਨਤੀ ਕਰਾਂਗੇ ਕਿ ਇਹਨਾਂ ਡੇਰਾ ਸਿਰਸਾ ਮੁਖੀ ਵੱਲੋਂ ਭੇਜੀ ਹੋਈ ਜਿਹੜੀ ਸਮਗਰੀ ਉਹ ਪ੍ਰਵਾਨ ਨਾ ਕੀਤੀ ਜਾਵੇ ਤੇ ਨਾ ਹੀ ਸਾਡੇ ਲੋਕਾਂ ਨੇ ਕਰਨੀ ਆ ਜੀ ਭਾਦੀ ਕੋਈ ਵੀ ਬੰਦਾ ਹੱਥ ਖੜਾ ਕਰਕੇ ਇਹ ਨਹੀਂ ਕਹਿ ਸਕਦਾ ਕਿ ਮੈਨੂੰ ਜਿਹੜੀ ਆ ਖਾਲਸਾ ਪੰਥ ਵੱਲੋਂ ਸਮਗਰੀ ਨਹੀਂ ਮਿਲੀ ਦੇਖੋ ਪੰਥ ਤੋਂ ਇਲਾਵਾ ਮੁਸਲਮਾਨ ਭਰਾਵਾਂ ਵੱਲੋਂ ਹਿੰਦੂ ਵੀਰਾਂ ਵੱਲੋਂ ਬਹੁਤ ਜ਼ਿਆਦਾ ਸਮਗਰੀ ਜਿਹੜੀ ਆ ਇਥੋਂ ਤੱਕ ਪਹੁੰਚੀ ਆ ਰਾਸ਼ਨ ਪਹੁੰਚਿਆ ਆ ਡੰਗਰਾ ਵਾਸਤੇ ਚਾਰਾ ਪਹੁੰਚਿਆ ਵਾ ਔਰ ਹਰੇਕ ਬੰਦਾ ਇਹ ਕਹਿੰਦਾ ਵਾ ਹੁਣ ਅਸੀਂ ਪਿੰਡਾਂ ਦਾ ਦੌਰਾ ਕੀਤਾ ਕਈ ਪਿੰਡਾਂ ਦੇ ਵਿੱਚ ਉਹਨਾਂ ਨੇ ਕਿਹਾ ਕਿ ਹੁਣ ਪੂਰੀ ਬੱਲੇ ਬੱਲੇ ਜਿਹੜੀ ਆ ਹੋ ਗਈ ਆ ਤੇ ਮਤਲਬ ਹੁਣ ਥੋੜੇ ਦਿਨ ਰੁਕ ਜਾਓ ਉਸ ਤੋਂ ਬਾਅਦ ਰਸਤਾ ਜਿਹੜੀਆਂ ਲੈ ਕੇ ਆਇਓ ਕਿਤੇ ਭਰਾਵੋ ਆਪਦੀ ਅਣਖ ਨੂੰ ਮਾਰ ਕੇ ਕਿਤੇ ਉਸ ਬਰਾਤਕਾਰੀ ਕੋਲੋਂ ਕਿਤੇ ਚੁੰਡੀ ਭਰ ਵੀ ਕੋਈ ਰਾਸ਼ਨ ਨਾ ਲੈ ਲਿਓ ਨਹੀਂ ਤੇ ਸਾਰੀ ਉਮਰ ਦਾ ਤੁਹਾਡਾ ਮਿਹਣਾ ਤੁਹਾਡੇ ਵਾਸਤੇ ਬਣ ਜਾਣਾ ਵਾ ਇਹ ਮਿਹਣਾ ਜਿਹੜਾ ਪੀੜ੍ਹੀਆਂ ਤੱਕ ਜਾਣਾ ਵਾ ਕਿ ਸਿੱਖਾਂ ਨੇ ਜਾਂ ਪੰਜਾਬੀਆਂ ਨੇ ਆਪਦੀ ਗੈਰਤ ਮਾਰ ਕੇ ਪੰਜਾਬ ਦੇ ਵਿੱਚ ਵੀ ਕਿਹੜਾ ਏਰੀਆ ਮਾਝਾ ਜਿਹਨੂੰ ਅਣਖ ਦਾ ਪ੍ਰਧਾਨ ਏਰੀਆ ਕਿਹਾ ਜਾਂਦਾ ਵਾ ਕਿਤੇ ਆਪ ਦੀ ਅਣਖ ਨੂੰ ਮਾਰ ਕੇ ਉਸ ਸਿੱਖ ਪੰਥ ਦੇ ਦੋਖੀ ਕੋਲੋਂ ਕਿਤੇ ਮੁਠੀ ਭਰਵੀਂ ਆनाज ਨਾ ਲੈ ਲਿਓ ਨਹੀਂ ਤੇ ਇਹ ਮੇਹਣਾ ਤੁਹਾਡੀਆਂ ਪੀੜ੍ਹੀਆਂ ਤੱਕ ਜਾਣਾ ਆ ਇਹੋ ਜਿਹੇ ਹਾਲਾਤਾਂ ਦੇ ਵਿੱਚ ਸਮੂਹ ਸਿੱਖ ਜਥੇਬੰਦੀਆਂ ਭਾਵੇਂ ਉਹ ਖਾਲਸਾ ਏਡ ਹੋਵੇ ਗਲੋਬਲ ਸਿੱਖ ਹੋਵੇ ਹੋਰ ਨੇਕਾਂ ਸਿੱਖ ਜਥੇਬੰਦੀਆਂ ਸ਼੍ਰੋਮਣੀ ਗੁਰਦਾਰਾ ਪ੍ਰਧਾਨਕਉਂਟੀ ਹੋਰ ਨੌਜਵਾਨ ਪੰਜਾਬ ਦੇ ਕਲਾਕਾਰ ਗਾਇਕ ਹਰ ਇੱਕ ਅੱਗੇ ਹੋ ਕੇ ਜਿਹੜੇ ਨੇ ਪੰਜਾਬੀਆਂ ਦੀ ਇਨਸਾਨਾਂ ਦੀ ਮਨੁੱਖਤਾ ਦੀ ਜਿਹੜੀ ਇਹ ਸੇਵਾ ਕਰ ਰਹੇ ਨੇ ਪਰ ਅਸੀਂ ਇਹ ਗੱਲ ਸਮਝੀਏ ਕਿ ਨਾ ਹਾਲਾਤਾਂ ਦੇ ਵਿੱਚ ਇੱਕ ਇਹੋ ਜਿਹੀ ਜਥੇਬੰਦੀ ਤੇ ਇੱਕ ਇਹੋ ਜਿਹਾ ਸ਼ਖਸ਼ ਜਿਹੜੇ ਪੰਜਾਬ ਦੇ ਵਿੱਚ ਵਿਦੇਬੀਆਂ ਕਰਾਉਂਦੇ ਰਹੇ ਜੋ ਬਦਤਕਾਰ ਦਾ ਦੋਸ਼ ਉਤੇ ਸਾਬਤ ਹੋਇਆ ਮਰਦ ਦੇ આરોਪ ਉਤੇ ਲਗੇ ਤੇ ਜਿਸ ਬੰਦੇ ਦੇ ਜ ਨੂੰ ਡੇਰੇ ਤੇ ਰੇਡ ਕੀਤੀ ਗਈ ਤੇ ਗੈਰ ਕਾਨੂੰਨੀ ਤੇ ਅਨਮੁਖੀ ਜਿਹੜੀਆਂ ਕਈ ਵਾਰ ਦਾ ਤਾਂ ਉੱਥੇ ਜਿਹੜੀਆਂ ਉਹ ਐਕਸਪੋਜ਼ ਹੋਈਆਂ ਇਹੋ ਜਿਹਾ ਬੰਦਾ ਜਿਹੜਾ ਪੰਜਾਬ ਦੇ ਵਿੱਚ ਹਾਲਾਤ ਖਰਾਬ ਕਰਾਉਣਾ ਚਾਹੁੰਦਾ ਸੀ ਇਹੋ ਜਿਹਾ ਬੰਦਾ ਜਿਹੜੀ ਸਾਡੇ ਗੁਰੂਆਂ ਦੀ ਰਿਸਕ ਕਰਦਾ ਸੀ ਇਹੋ ਜਿਹਾ ਬੰਦਾ ਜਿਹੜਾ ਸਿੱਖਾਂ ਨੂੰ ਟੀਚਰਾ ਕਰਦਾ ਸੀ ਜੇ ਇਹਦੀ ਰਿਲੀਫ ਤੇ ਛੱਡੋ ਜੇ ਹੋਏ ਜੇ ਬੰਦੇ ਦੀ ਜੱਥੇਬੰਦੀ ਇਹੋ ਜੇ ਬੰਦੇ ਦੇ ਡੇਰੇ ਦਾ ਕੋਈ ਵੀ ਵਿਅਕਤੀ ਕੋਈ ਵੀ ਜ਼ਿੰਮੇਵਾਰ ਵਿਅਕਤੀ ਸਾਡੇ ਪਿੰਡਾਂ ਵਿੱਚ ਸਾਡੇ ਸ਼ਹਿਰਾਂ ਵਿੱਚ ਸਾਡੇ ਇਲਾਕਿਆਂ ਵਿੱਚ ਵੜਦਾ ਹੈ ਤੇ ਸਾਡਾ ਫਰਜ਼ ਬਣਦਾ ਹੈ ਕਿ ਉਹਨਾਂ ਨੂੰ ਸੰਪੂਰਨ ਤੌਰ ਤੇ ਬਾਈਕਾਟ ਕੀਤਾ ਜਾਵੇ ਕਿਰਨ ਨੂੰ ਇਹ ਗਲਤੀ ਸੀ ਜਾਵੇ ਕਿ ਭਾਵੇਂ ਸਾਡੇ ਕੋਲ ਪਾਣੀ ਦੀ ਬੋਤਲ ਹੋਵੇ ਜਾਂ ਨਾ ਹੋਵੇ ਕਿੰਨੇ ਵੀ ਸਿੱਖ ਪਿਆਸਾ ਕਿਉਂ ਨਾ ਹੋਵੇ ਕਿੰਨਾ ਵੀ ਪੰਜਾਬੀ ਪਿਆਸਾ ਕਿਉਂ ਨਾ ਹੋਵੇ ਪਰ ਇਹੋ ਜੇ ਸ਼ਖਸ ਤੋਂ ਪਾਣੀ ਦੀ ਇੱਕ ਬੋਤਲ ਲੈਣਾ ਵੀ ਪਸੰਦ ਨਹੀਂ ਕਰੇਗਾ ਏ ਉਹਨਾਂ ਨੂੰ ਦੱਸ ਦਈਏ ਤੇ ਸਾਰੇ ਇਕੱਠੇ ਹੋ ਕੇ ਇੱਕ ਇਹੋ ਜਿਹੇ ਬੰਦੇ ਨੂੰ ਤੇ ਇਹੋ ਜੀ ਉਹ ਜਿਹੜੀ ਉਹਦੀ ਇੱਕ ਡੇਰਾ ਇੱਕ ਨੈਕਸਸ ਚੱਲ ਰਿਹਾ ਉਸ ਨੈਕਸਸ ਨੂੰ ਬਾਇਕਾਊਟ ਕਰੀਏ ਜੇਕਰ ਕੋਈ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀ ਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027 ਹੇਕਰ ਤੁਸੀਂ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀ ਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027